ਸੌ ਪਚਵੰਜਾ ਤੋਂ ਪੰਜ ਸਟਾਰ ਆ ਗਿਆ ਬਾਈ ਜੀ ਤੇ ਵੀਹ ਮਾਡਲ ਆ, ਛੇ ਲੱਖ ਪਚਾਸੀ ਹਜ਼ਾਰ ਰੁਪਏ ਬਾਈ ਡਿਮਾਂਡ ਕਰਦਾ ਯਾਰ।
ਵੀਹ ਮਾਡਲ ਹੈ, ਛੇ ਲੱਖ ਪਚਾਸੀ ਹਜ਼ਾਰ ਰੁਪਇਆ ਰੇਟ ਹੈ।
ਪੰਜਾਹ ਪੰਜਾਹ ਈ, ਇਹ ਕਿੰਨੇ ਮਾਡਲ ਆ ਬਾਈ ਜੀ?
ਇਹ ਬਾਈ ਤੇਰਾਂ ਮਾਡਲ ਹੈ।
ਤੇ ਇਹਦੀ ਕੀ ਡਿਮਾਂਡ ਕਰਦੇ ਬਾਈ ਸਤਨਾਮ?
ਇਹਦੀ ਹੈਗੀ ਚਾਰ ਲੱਖ ਪਚਾਨਵੇਂ ਹਜ਼ਾਰ ਰੁਪਇਆ ਰੇਟ ਹੈ। ਨੌ ਮਾਡਲ
ਹਾਂਜੀ, ਸੱਤ ਸੌ ਚੁਤਾਲੀ ਐਫ ਈ ਨੌ ਮਾਡਲ ਆ। ਇਹਦੇ ਤੇ ਕੀ ਡਿਮਾਂਡ ਕਰਦੇ ਆ ਜੀ?
ਸਾਰਾ ਓਰੀਜਨਲ ਹੈ ਇਹ। ਇਹਦਾ ਸਾਢੇ ਤਿੰਨ ਲੱਖ ਰੁਪਇਆ।
ਸੋਨਾਲੀਕਾ ਡੀ ਆਈ ਪੰਜਾਹ ਦਾ,
ਇਹ ਹਜ਼ਾਰ ਕੁ ਘੰਟੇ ਦੇ ਕਰੀਬ ਚੱਲਿਆ, ਇਹ ਵੀਹ ਮਾਡਲ ਹੈ।
ਇਹਦੀ ਕੀ ਡਿਮਾਂਡ ਆ ਜੀ?
ਇਹਦਾ ਪੰਜ ਲੱਖ ਚਾਲੀ ਹਜ਼ਾਰ ਰੁਪਇਆ, ਵੀਹ ਮਾਡਲ ਹੈ।
ਠੀਕ ਹੈ ਜੀ। ਫੋਨ ਨੰਬਰ ਬੋਲਿਓ ਜੀ।
ਚੁਰਾਨਵੇਂ ਛੇ ਸੌ ਸੱਠ ਡਬਲ ਜ਼ੀਰੋ ਸੱਤ ਸੌ ਪੈਂਤੀ।
ਪੁਰਾਣਾ ਟਰੈਕਟਰ ਵੀ ਕੱਟਿਆ ਜਾਊ, ਲੋਨ ਵੀ ਹੋ ਜਾਊ।
ਹਾਂ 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 ਹਾਂ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਵੀਰਾਂ ਨੂੰ। ਤੇ ਆਪਾਂ ਖੜੇ ਹਾਂ Talwandi Sabo Tractor Mandi ਤੇ ਆਪਣੇ ਨਾਲ ਸਤਨਾਮ ਬਾਈ ਜੁੜਿਆ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਕਿਵੇਂ ਜੀ?
ਸਤਿ ਸ੍ਰੀ ਅਕਾਲ ਬਾਈ। ਵਧੀਆ।
ਤੇ ਕਿੰਨੇ ਕੁ ਟਰੈਕਟਰ ਅਵੇਲੇਬਲ ਆਪਣੇ ਕੋਲੇ ਬਾਈ ਜੀ?
ਟਰੈਕਟਰ ਹੈਗੇ ਆ ਪੰਜ ਛੇ ਤਾਂ ਇੱਥੇ ਹੀ ਹੈਗੇ ਆ, ਘਰੇ ਹੈਗੇ ਇੱਕ ਦੋ।
ਹਾਂਜੀ, ਬਾਕੀ ਘਰੇ ਖੜੇ ਆ।
ਹਾਂ,
ਆਪਣੀ ਲੋਕੇਸ਼ਨ ਕੀ ਹੈ ਮੰਡੀ 'ਚ ਜੀ?
ਤੇਰਾਂ ਨੰਬਰ ਪਲਾਟ ਹੈ ਇਹ।
ਠੀਕ ਆ ਜੀ। ਤੇ ਲੋਨ ਵਗੈਰਾ ਹੋ ਜੂ ਜੀ?
ਹਾਂ, ਲੋਨ ਹੋ ਜਾਂਦਾ, ਸਾਰੇ ਉੱਚੇ ਮਾਡਲ ਹੀ ਹੈ।
ਤੇ ਪੁਰਾਣਾ ਟਰੈਕਟਰ ਵੀ ਵਿੱਚ ਕੱਟਿਆ ਜਾਊ।
ਹਾਂ, ਕੱਟਿਆ ਜਾਊਗਾ, ਪੁਰਾਣਾ ਲੈ ਵੀ ਲੈਂਦੇ ਆ।
ਤੇ ਸਟਾਰਟ ਤੇ ਸਿੱਧਾ ਵੀ ਲੈ ਲੈਂਦੇ ਆ ਵੀ ਜੇ ਸਿੱਧਾ ਕਿਸੇ ਨੇ ਵੇਚਣਾ ਹੋਵੇ।
ਹਾਂ ਹਾਂ ਹਾਂ।
ਠੀਕ ਆ ਬਾਈ ਜੀ। ਸਟਾਰਟ ਕਰਦੇ ਆ ਜੀ ਸਵਰਾਜ ਅੱਠ ਸੌ ਪਚਵੰਜਾ ਤੋਂ। ਪੰਜ ਸਟਾਰ ਆ ਗਿਆ ਬਾਈ ਜੀ, ਡਬਲ ਪੰਪ ਆ ਤੇ ਡਬਲ ਡਿਸਟ੍ਰੀਬਿਊਟਰ ਆ, ਫੁੱਲ ਟੌਪ ਮਾਡਲ ਆ ਤੇ ਪੀਵੀ ਤੇ ਸੋਲਾਂ ਦੇ ਟਾਇਰਾਂ ਦਾ।
ਸੋਲਾਂ ਵਾਲੇ ਟਾਇਰਾਂ ਵਾਲਾ,
ਤੇ ਟਾਇਰਾਂ ਦੀ ਕੀ ਕੰਡੀਸ਼ਨ ਆ ਬਾਈ ਜੀ?
ਨਾਲ ਦੀ ਟਾਇਰ ਹੈਗੇ ਨੱਬੇ ਕੁ ਪੈਸੇ, ਪਚਾਸੀ ਪੈਸੇ,
ਨੱਬੇ ਪਚਾਸੀ ਪੈਸੇ ਨਾਲ ਦੇ ਟਾਇਰ ਆ। ਇਹ ਤਾਂ ਹਜ਼ਾਰ ਬਾਰਾਂ ਸੌ ਘੰਟੇ ਦੇ ਕਰੀਬ ਚੱਲਿਆ ਹੋਊ।
ਬਸ ਇਹੋ ਜਿਹਾ ਹੀ ਹੋਊਗਾ।
ਠੀਕ ਆ ਜੀ। ਤੇ ਨੰਬਰ ਹੈਗਾ ਜੀ ਪੀਬੀ ਤੇਰਾਂ ਸੰਗਰੂਰ ਦਾ ਤੇ ਵੀਹ ਮਾਡਲ ਆ, ਛੇ ਲੱਖ ਪਚਾਸੀ ਹਜ਼ਾਰ ਰੁਪਇਆ ਬਾਈ ਡਿਮਾਂਡ ਕਰਦਾ।
ਹਾਂ, ਵੀਹ ਮਾਡਲ ਆ, ਛੇ ਲੱਖ ਪਚਾਸੀ ਹਜ਼ਾਰ ਰੁਪਇਆ ਰੇਟ ਹੈ।
ਤੇ ਕਿੰਨੇ ਕੁ ਦਾ ਛੱਡ ਦਾਂਗੇ ਜੀ ਇਹ ਵੀਡੀਓ ਦੇਖ ਕੇ ਆਉਂਦਾ ਜੀ?
ਕੋਈ ਨਹੀਂ, ਦੇ ਦਾਂਗੇ ਹਿਸਾਬ ਨਾਲ,
ਕਿੰਨੇ ਕੁ ਦਾ ਡਿਸਕਾਊਂਟ ਕਰੋਗੇ ਜੀ ਆਪਣੀ ਵੀਡੀਓ ਤੇ ਆਉਂਦਾ ਤੇ?
ਪੈਂਹਠ ਕੁ ਹਜ਼ਾਰ ਦਾ ਦੇ ਦਾਂਗੇ।
ਛੇ ਲੱਖ ਪੈਂਹਠ ਹਜ਼ਾਰ ਦਾ, ਦਸ ਪੰਦਰਾਂ ਹਜ਼ਾਰ ਦੀ ਬਾਈ ਛੂਟ ਕਰ ਦੂਗਾ।
ਹਾਂ,
ਅੱਗੇ ਆ ਗਿਆ ਬਾਈ ਜੀ ਜੌਂਡੀਅਰ ਪੰਜਾਹ ਪੰਜਾਹ ਈ, ਇਹ ਕਿੰਨੇ ਮਾਡਲ ਆ ਬਾਈ ਜੀ?
ਇਹ ਬਾਈ ਤੇਰਾਂ ਮਾਡਲ ਹੈ।
ਤੇਰਾਂ ਮਾਡਲ ਆ। ਟਾਇਰਾਂ ਦੀ ਕੀ ਕੰਡੀਸ਼ਨ ਹੈ?
ਟਾਇਰ ਇਹਦੇ ਮਗਰਲੇ ਨਵੇਂ ਵਰਗੀ ਹੈ, ਅਗਲੇ ਵੀ ਨੱਬੇ ਪਚਾਨਵੇਂ ਪੈਸੇ ਟਾਇਰ ਹੈ, ਸਾਰਾ ਓਰੀਜਨਲ ਹੈ।
ਹਾਂਜੀ, ਠੀਕ ਆ ਬਾਈ ਜੀ, ਸਾਰਾ ਓਰੀਜਨਲ ਆ।
ਆਹ ਦੇਖ, ਪੈਰ ਪੂਰ ਦਾਨਾਂ ਤੇ ਕਿਤੇ ਰੰਗ ਨਹੀਂ ਹੋਇਆ, ਨਾ ਕਿਤੋਂ ਕੋਰਾਂ ਨਿਕਲੀਆਂ, ਜਿਵੇਂ ਆਹ ਮਗਰਾੜਾ ਮਗਰੂੜਾਂ ਦਾ ਕੋਈ ਕੋਰ ਨਹੀਂ ਨਿਕਲੀ, ਓਰੀਜਨਲ ਹੈ।
ਹਾਂਜੀ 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 ਡਬਲ ਪੰਪ ਤੇ ਡਬਲ ਹੀ ਡਿਸਟ੍ਰੀਬਿਊਟਰ।
ਫੁੱਲ ਨਵਾਂ ਟਰੈਕਟਰ ਹੈ। ਹਾਂ, ਫੁੱਲ ਨਵਾਂ ਟਰੈਕਟਰ ਹੈ।
ਠੀਕ ਆ ਜੀ। ਥ੍ਰੀ ਸਪੀਡ ਤੇ ਆ ਜਾਂਦਾ ਇਹਦਾ ਨਾ ਜੀ।
ਇਹ ਥ੍ਰੀ ਸਪੀਡ। ਹਾਂ
ਤੇ ਇਹਦਾ ਨੰਬਰ ਹੈਗਾ ਜੀ ਐਚ ਆਰ ਬਾਈ ਹਰਿਆਣਾ ਨੰਬਰ, ਐਨ ਓ ਸੀ ਮਿਲ ਜੂਗੀ।
ਹਾਂ, ਹਰਿਆਣੇ ਦਾ ਨੰਬਰ ਹੈ, ਐਨ ਓ ਸੀ ਮਿਲ ਜੂਗੀ।
ਰੰਗ ਪੇਂਟ ਦਾ ਬਾਈ ਕਹਿੰਦਾ ਜੈਨੂਅਨ ਆ, ਨਹੀਂ ਜਿਵੇਂ ਆਹ ਉਹ ਪੇਂਟ ਲਿਆ ਜੀ ਮਾੜਾ ਜਿਹਾ, ਨਹੀਂ ਬਾਈ ਕਹਿੰਦਾ ਇੱਥੇ ਬੁਰਸ਼ ਘਸਾ ਦਿੰਦੇ।
ਹਾਂ, ਓਰੀਜਨਲ ਹੈਗਾ।
ਇੱਕ ਨੰਬਰ ਆ ਕੰਮ ਬਾਈ ਦਾ।
ਹਾਂ,
ਤੇ ਇਹਦੀ ਕੀ ਡਿਮਾਂਡ ਕਰਦੇ ਬਾਈ ਸਤਨਾਮ?
ਇਹਦੀ ਹੈਗੀ ਚਾਰ ਲੱਖ ਪਚਾਨਵੇਂ ਹਜ਼ਾਰ ਰੁਪਈਆ ਰੇਟ ਹੈ।
ਹਾਂਜੀ, ਇਹ ਚੋਂ ਮਾਨਤਾਨ ਜੀ ਹੋ ਜਾਊਗਾ ਜੀ।
ਹਾਂ, ਕਰ ਦਿਆਂਗੇ। ਹਾਂ ਹਾਂ,
ਠੀਕ ਆ ਜੀ। ਅੱਗੇ ਆ ਗਿਆ ਜੀ ਫਾਰਮ ਟਰੈਕ ਸੱਠ ਸੁਪਰ ਮੈਕਸ ਮਾਡਲ ਆ ਗਿਆ ਤੇ ਕਿੰਨੇ ਮਾਡਲ ਸੀਗਾ ਇਹ ਜੀ?
ਸੋਲਾਂ। ਸੋਲਾਂ ਮਾਡਲ ਹੈ ਇਹ।
ਸੋਲਾਂ ਮਾਡਲ। ਟਾਇਰ?
ਟਾਇਰ ਇਹਦੇ ਰੇਡੀਅਲ ਆ, ਮਗਰਲੇ ਸੱਤਰ ਕੁ ਪੈਸੇ ਤੇ ਅਗਲੇ ਦੂਜੇ ਹੈਗੇ, ਅਗਲੇ ਨਵੇਂ ਹੀ ਆ।
ਅਗਲੇ ਨਵੇਂ ਟਾਇਰ ਆ। ਤੇ ਮਗਰਾਟਾ ਮਰੂਟਾਂ ਤੋਂ ਰੰਗ ਦੀ ਜੇ ਗੱਲ ਕਰੀਏ ਬਾਈ ਜੀ?
ਉਹ ਮਾੜਾ ਮੋਟਾ ਹੋਇਆ ਹੈ, ਮੈਂ ਤੈਨੂੰ ਝੂਠ ਮਾਰ ਦਈਆ।
ਠੀਕ ਹੈ ਜੀ। ਬਾਈ ਕਹਿੰਦਾ ਦੱਸ ਕੇ ਦੇਣ ਵਾਲੀ ਚੀਜ਼ ਆ, ਮਾੜੀ ਮੋਟੀ ਟੱਚਿੰਗ ਹੋਈ ਹੁੰਦੀ ਆ।
ਹਾਂ ਹਾਂ ਹਾਂ
ਤੇ ਬਾਕੀ ਬੋਡੀ ਲਾਈਨ ਦਾ ਤਾਂ ਓਕੇ ਹੈ ਨਾ ਬਾਈ?
ਹਾਂ ਯਾਰ, ਹਾਂ।
ਇਹਦਾ ਨੰਬਰ ਬਾਈ ਜੀ ਪੀਬੀ ਪੁਆਇੰਟ ਆ ਗਿਆ ਮੋਹਾਲੀ ਦਾ। ਤੇ ਕਿੰਨੇ ਮਾਡਲ ਦੱਸੀ ਇਹ? ਸੋਲਾਂ ਜੀ।
ਸੋਲਾਂ ਮਾਡਲ, ਚਾਰ ਲੱਖ ਪਚਾਨਵੇਂ ਹਜ਼ਾਰ ਰੁਪਏ ਰੇਟ ਹੈ ਇਹਦਾ।
ਇਹ ਇਹ ਚੋਂ ਮਾਨਤਾਨ ਜੀ ਹੋ ਜਾਊਗਾ?
ਕਰ ਦਿਆਂਗੇ, ਸਾਰਿਆਂ ਚ ਹੋ ਜੂ ਮਾਨਤਾਨ।
ਠੀਕ ਹੈ, ਸਾਰਿਆਂ ਚੋਂ ਮਾਨਤਾਨ ਬਾਈ ਕਹਿੰਦਾ ਦਸ ਪੰਦਰਾਂ ਹਜ਼ਾਰ ਦਾ ਕਰਾਂਗੇ। ਅੱਗੇ ਆ ਹੈ ਜੀ ਸਵਰਾਜ, ਸਵਰਾਜ ਸੱਤ ਸੌ ਚੁਤਾਲੀ ਐਫ ਈ, ਨੌ ਮਾਡਲ ਆ।
ਅੱਗੇ ਚੁਤਾਲੀ ਆਪਣਾ ਦੋ ਹਜ਼ਾਰ ਨੌ ਮਾਡਲ,
ਇਹਦੇ ਜਮਾ ਰੀਜਨਲ ਆ ਬਾਈ ਜੀ,
ਸਾਰਾ ਓਰੀਜਨਲ ਹੈ ਇਹ। ਹਾਂ, ਤੇ ਮਗਰਾੜ ਮਗਰੂੜ ਦੇਖਾ ਪੈ ਚਿੱਟੇ ਦੁੱਧ ਵਰਗੇ,
ਜਮਾ ਚਿੱਟੇ ਦੁੱਧ ਵਰਗੇ ਮਗਰਾਟ ਆ ਬਾਈ ਜੀ, ਨਾਲੇ ਰਿੰਬਾ ਤੇ ਬਾਡੀ ਲਾਈਨ ਦਾ ਵੀ ਪੂਰਾ ਸਾਫ ਆ।
ਪੂਰਾ ਸਾਫ ਹੈ, ਕਿਤੇ ਰੰਗ ਨਹੀਂ ਹੋਇਆ।
ਜਿਵੇਂ ਦੋ ਹਜ਼ਾਰ ਨੌ ਮਾਡਲ ਆ, ਪੂਰੀ ਸਮਾਈ ਤੇ ਚੱਲਿਆ ਹੋਇਆ ਟਰੈਕਟਰ ਆ।
ਹਾਂ, ਅਠਾਰਾਂ ਉੱਨੀ ਮਾਡਲ ਵਰਗਾ ਟਰੈਕਟਰ ਹੈ।
ਹਾਂ ਬਾਈ ਜੀ, ਤੇ ਬਾਡੀ ਲਾਈਨ ਤੋਂ ਵੀ ਪੂਰਾ ਵਧੀਆ ਰੰਗ ਪੇਂਟ ਪਿਆ। ਤੇ ਇਹਦਾ ਨੰਬਰ ਬਾਈ ਜੀ?
ਨੰਬਰ ਇਹਦਾ ਹਰਿਆਣੇ ਦਾ, ਐਨਓਸੀ ਮਿਲ ਜੂਗੀ।
ਠੀਕ ਆ। ਇਹਦੇ ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਟਾਇਰ ਅੱਸੀ ਪੈਸੇ ਇਹਦੇ।
ਅੱਸੀ ਪੈਸੇ ਟਾਇਰਾਂ ਦੀ ਕੰਡੀਸ਼ਨ ਆ। ਤੇ ਕੀ ਡਿਮਾਂਡ ਕਰਦੇ ਆ ਜੀ?
ਇਹਦਾ ਸਾਢੇ ਤਿੰਨ ਲੱਖ ਰੁਪਈਆ।
ਇਹ ਚੋਂ ਮਾਨਤਾਨ ਇਹ ਚੋਂ ਵੀ ਹੋਊ ਦਸ ਪੰਦਰਾਂ ਹਜ਼ਾਰ ਦਾ।
ਹਾਂ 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 ਹੋ ਜੂਗਾ।
ਅੱਗੇ ਆ ਗਿਆ ਜੀ ਫਾਰਮ ਟਰੈਕ ਸੱਠ ਦਾ। ਇਹ ਕਿੰਨੇ ਮਾਡਲ ਆ?
ਦੋ ਹਜ਼ਾਰ ਦਸ ਮਾਡਲ, power steering, agri Max,
ਦਸ ਮਾਡਲ ਆ। power steering ਆ ਬਾਈ ਜੀ ਤੇ ਫ੍ਰੀ ਮੈਕਸ, ਉਹ Super Max ਸੀ, ਇਹ ਐਗਰੀ ਮੈਕਸ ਆ ਗਿਆ।
agri Max. ਹਾਂ,
ਪਾਵਰ ਸਟੀਅਰਿੰਗ ਆ ਬਾਈ ਜੀ। ਤੇ ਟਾਇਰਾਂ ਦੀ ਕੰਡੀਸ਼ਨ ਦੀ ਗੱਲ ਕਰੀਏ?
ਟਾਇਰ ਅੱਸੀ ਪਚਾਸੀ ਪੈਸੇ।
ਅੱਸੀ ਪਚਾਸੀ ਪੈਸੇ ਟਾਇਰ ਆ। ਤੇ ਮਗਰਾਟ ਚੇਂਜ ਹੋਇਆ ਹੋਇਆ ਜੀ?
ਨਹੀਂ ਚੇਂਜ ਹੋਏ, ਮਾੜੇ ਮੋਟੇ ਪੇਂਟ ਹੋਏ ਆ।
ਚੇਂਜ ਤੇ ਟਚਿੰਗ ਹੋਈ ਮਾੜੀ ਮੋਟੀ।
ਹਾਂ, ਇਹਦਾ ਸਰਸੇ ਦਾ, ਐਨਓਸੀ ਮਿਲ ਜੂਗੀ।
ਇਹਦਾ ਨੰਬਰ ਬਾਈ ਜੀ? ਸਰਸੇ ਦਾ ਨੰਬਰ ਆ, ਐਨਓਸੀ ਮਿਲ ਜੂ। ਕੀ ਡਿਮਾਂਡ ਕਰਦੇ ਦੀ ਜੀ?
ਸਾਢੇ ਤਿੰਨ ਲੱਖ ਰੁਪਈਆ।
ਇਹ ਚੋਂ ਵੀ ਹੋਊ ਮਾਨਤਾਨ।
ਹਾਂ,
ਅੱਗੇ ਆ ਗਿਆ ਜੀ ਜੌਂਡੀਅਰ ਪੰਜਾਹ ਪੰਜਾਹ ਈ ਕਲਰ ਸ਼ਿਫਟ ਬੀ ਫੋਰ ਆ, ਤੇਰਾਂ ਮਾਡਲ ਆ।
ਇਹ ਵੀ ਤੇਰਾਂ ਮਾਡਲ ਹੈ।
ਇਹਦੇ ਟਾਇਰਾਂ ਦੀ ਜੇ ਗੱਲ ਕਰੀਏ?
ਇਹਦੇ ਵੀ ਟਾਇਰ ਹੈਗੇ ਅੱਸੀ ਨੱਬੇ ਪੈਸੇ।
ਤੇ ਰੰਗ ਪੇਂਟ ਦਾ ਦੇਖ ਹੀ ਸਕਦੇ ਹੋ ਤੁਸੀਂ, ਰੰਗ ਪੇਂਟ ਦਾ ਪੂਰਾ ਰੀਜਨਲ ਆ ਬਾਈ ਜੀ।
ਹਾਂ, ਨਹੀਂ, ਸਾਰਾ ਓਰੀਜਨਲ ਤਾਂ ਐਵੇਂ ਕਹਿ ਕੇ ਨਹੀਂ ਦਿੰਦੇ ਸੀ ਇਹ।
ਹਾਂਜੀ, ਮਾੜੀ ਮੋਟੀ ਹੋ ਸਕਦੀ ਆ।
ਹਾਂ
ਤੇ ਇਹ ਵੀ ਥ੍ਰੀ ਸਪੀਡ ਚ ਆ ਗਿਆ ਜੀ।
ਹਾਂ।
ਫੁੱਲ ਟੌਪ ਮਾਡਲ ਆ, ਡਬਲ ਡਿਸਟ੍ਰੀਬਿਊਟਰ ਆ।
ਨਹੀਂ, ਡਿਸਟ੍ਰੀਬਿਊਟਰ ਇਹਦਾ ਸਿੰਗਲ ਹੀ ਹੁੰਦਾ।
ਸਿੰਗਲ ਹੁੰਦਾ ਜੀ, ਸਿੰਗਲ ਡਿਸਟ੍ਰੀਬਿਊਟਰ ਆ, ਤੇਰਾਂ ਮਾਡਲ ਆ।
ਹਾਂ ਹਾਂ
ਤੇ ਸਮਾਈ ਚੱਲਿਆ ਟਰੈਕਟਰ ਨਾਲ, ਦੇਖਣ ਨੂੰ ਪਤਾ ਨਹੀਂ ਲੱਗਦਾ ਵੀ ਤੇਰਾਂ ਮਾਡਲ ਹੋਊਗਾ।
ਹਾਂ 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 ਹਾਂ।
ਇਹਦੀ ਕੀ ਡਿਮਾਂਡ ਕਰਦੇ ਜੀ?
ਇਹਦਾ ਚਾਰ ਪਚਾਸੀ।
ਤੇ ਇਹ ਚੋਂ ਵੀ ਹੋ ਜੂ ਮਾਨਤਾਨ। ਇਹਦਾ ਨੰਬਰ ਐਚ ਆਰ ਅੱਠ ਅੱਠ। ਅੱਗੇ ਹੈਗਾ ਜੀ ਸੋਨਾਲੀਕਾ ਡੀ I ਪੰਜਾਹ ਦਾ।
ਇਹ ਹਜ਼ਾਰ ਕੁ ਘੰਟੇ ਦੇ ਕਰੀਬ ਚੱਲਿਆ ਇਹ, ਵੀਹ ਮਾਡਲ ਹੈ।
ਠੀਕ ਹੈ ਜੀ, ਪਚਵੰਜਾ ਹਾਰਸ ਪਾਵਰ,
ਪੰਜ ਲੱਖ ਚਾਲੀ ਹਜ਼ਾਰ ਰੁਪਇਆ ਰੇਟ ਹੈ ਇਹਦਾ ਤੇ ਸਾਰਾ ਓਰੀਜਨਲ ਹੈ, ਨਾਲ ਦੇ ਟਾਇਰ ਹੈ, ਸਾਰਾ ਕੁਛ।
ਸਾਰਾ ਓਰੀਜਨਲ ਆ। ਪਚਵੰਜਾ ਬਵੰਜਾ ਹਾਰਸ ਪਾਵਰ ਚ ਆ ਗਿਆ। ਤੇ ਸੀਟ ਤੇ ਦੇਖ ਸਕਦੇ ਹੋ ਤੁਸੀਂ,
ਹਾਂ, ਸਾਰਾ ਟਰੈਕਟਰ ਨਵਾਂ, ਜੈਨੂਅਨ, ਕਿਤੇ ਕੋਈ ਕਲਮ ਨਹੀਂ ਲੱਗੀ, ਚੱਲਿਆ ਹੀ ਥੋੜਾ ਹੈਗਾ ਇਹ ਟਰੈਕਟਰ।
ਨਵਾਂ, ਕਵਰ ਕੂਵਰ ਵੀ ਲਹੇ ਨਹੀਂ ਹੈਗੇ। ਹਰਿਆਣਾ ਐਚ ਆਰ ਚੌਵੀ ਸਰਸੇ ਦਾ ਨੰਬਰ ਆ ਗਿਆ ਬਾਈ ਜੀ।
ਹਾਂ,
ਇਹ ਡਬਲ ਡਿਸਟ੍ਰੀਬਿਊਟਰ ਆ, ਰਿਵਰਸ ਪੀਟੀਓ, ਹਜ਼ਾਰ ਘੰਟਾ ਚੱਲਿਆ ਜੀ?
ਹਜ਼ਾਰ ਕੁ ਬਸ ਮਾੜਾ ਮੋਟਾ ਥੱਲੇ ਉੱਤੇ ਹੋ ਸਕਦਾ।
ਹਜ਼ਾਰ ਕੁ ਘੰਟੇ ਦੇ ਕਰੀਬ ਚੱਲਿਆ। ਚੌਦਾਂ ਨੌ ਅਠਾਈ ਦੇ ਬੈਕ ਵਾਲੇ ਟਾਇਰ ਆ, ਫਰੰਟ ਵਾਲੇ ਵੀ ਪੂਰੇ ਵਧੀਆ ਪਏ ਆ, ਨਾਲ ਦੇ ਟਾਇਰ ਆ।
ਨਾਲ ਦੇ ਟਾਇਰ ਜਮਾਂ ਚੱਲਿਆ ਹੀ ਥੋੜਾ tractor.
Double distributor, double pump, full top model ਆ।
ਹਾਂ।
ਇਹਦੀ ਕੀ ਡਿਮਾਂਡ ਆ ਜੀ?
ਇਹਦਾ ਪੰਜ ਲੱਖ ਚਾਲੀ ਹਜ਼ਾਰ ਰੁਪਇਆ, ਵੀਹ ਮਾਡਲ ਹੈ।
ਠੀਕ ਆ ਜੀ, ਮਾਣ ਤਾਨ ਸਾਰੇ ਟਰੈਕਟਰਾਂ 'ਚ ਬਾਈ ਕਹਿੰਦਾ ਦਸ ਪੰਦਰਾਂ ਹਜ਼ਾਰ ਦਾ ਹੋ ਜੀ।
ਹਾਂ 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 ਹਾਂ।
ਮੰਡੀ 'ਚ ਕਿੰਨੇ ਨੰਬਰ ਆ ਪਲਾਂਟ ਜੀ ਆਪਣਾ?
ਤੇਰਾਂ ਨੰਬਰ ਪਲਾਟ ਹੈ।
ਠੀਕ ਆ, ਤੇ ਫੋਨ ਨੰਬਰ ਬੋਲਿਓ ਜੀ।
ਚੁਰਾਨਵੇਂ ਛੇ ਸੌ ਸੱਠ ਡਬਲ ਜ਼ੀਰੋ ਸੱਤ ਸੌ ਪੈਂਤੀ।
ਪੁਰਾਣਾ ਟਰੈਕਟਰ ਵੀ ਕੱਟਿਆ ਜਾਊ, ਲੋਨ ਵੀ ਹੋ ਜੂ।
ਹਾਂ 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 ਟਰੈਕਟਰ ਆਪਣੇ ਕੋਲ ਇੱਕ ਹੋਲੈਂਡ ਵੀ ਖੜਾ ਦੋ ਹਜ਼ਾਰ ਨੌ ਮਾਡਲ ਘਰੇ।
ਹਾਂ, ਠੀਕ ਆ ਜੀ, ਘਰੇ ਖੜਾ ਜੀ ਉਹ।
ਹਾਂ।
ਹੋਰ ਜੀ?
ਹੋਰ ਆਪਣੇ ਕੋਲ ਇੱਕ ਇਹਦੇ ਨਾਲ ਦਾ ਇੱਕੀ ਮਾਡਲ ਖੜਾ ਹੈਗਾ।
ਸੋਨਾਲੀਕਾ।
ਹਾਂ, ਪੰਜਾਬ ਨੰਬਰ ਹੈ ਉਹ।
ਠੀਕ ਆ ਬਾਈ ਜੀ।
ਹਾਂ।
ਤੇ ਜੇ ਕਿਸੇ ਨੇ ਬਾਈ ਕਹਿੰਦਾ ਸਿੱਧਾ ਟਰੈਕਟਰ ਵੇਚਣਾ ਹੋਵੇ, ਉਹ ਵੀ ਖਰੀਦ ਲੈਂਦੇ ਆ, ਪੁਰਾਣਾ ਟਰੈਕਟਰ ਵੀ ਕੱਟ ਲੈਂਦੇ ਆ, ਲੋਨ ਵੀ ਹੋ ਜਾਂਦਾ।
ਹਾਂ।
ਤੇ ਹਾਂਜੀ ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਿਓ। ਧੰਨਵਾਦ।